ਵੇਇਤਨਾਮ 'ਚ ਫਸੇ ਦੋ ਨੌਜਵਾਨਾਂ ਨੂੰ ਅ, ਅੰਮ੍ਰਿਤਸਰ ਦੇ ਐਨ ਆਰ ਆਈ ਵਿਭਾਗ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਯਤਨ ਸਦਕਾ ਵਾਪਸ ਲਿਆਉਣ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨਾਲ ਮਿਲਣ ਵਾਸਤੇ ਪਹੁੰਚੇ ਸਨ। ਤੁਸੀਂ ਦੇਖ ਸਕਦੇ ਹੋ ਕਿ ਅ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਆਪਣੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਰਹੇ ਨੇ ਤੇ ਅ, ਜੋ ਵਿਚਾਰ ਨੇ ਉਹਨਾਂ ਨਾਲ ਜਿਹੜੇ ਨੇ ਉਹ ਸਾਂਝੇ ਕੀਤੇ ਜਾ ਰਹੇ ਨੇ, ਤਾਂ ਜੋ ਕਿ ਜੋ ਉਹਨਾਂ ਦੀ ਆਉਣ ਵਾਲੀ ਅੜਚਨਾਂ ਨੇ ਉਹਨਾਂ ਤੋਂ ਕਿਸ ਤਰ੍ਹਾਂ ਉਹਨਾਂ ਨੂੰ ਬਚਾਇਆ ਜਾ ਸਕੇ।
ਅੱਜ ਆਪਾਂ ਇਸ ਵੇਲੇ ਅੰਮ੍ਰਿਤਸਰ ਸ਼ਹਿਰ ਵਿੱਚ ਤੁੰਗਬਾਲਾ ਕਲੋਨੀ ਮਜੀਠਾ ਰੋਡ ਤੇ ਸਰਦਾਰ ਮਨਜੀਤ ਸਿੰਘ ਜੀ ਦੇ ਘਰ ਆਏ ਹਾਂ। ਇੱਕ ਇਹਨਾਂ ਦਾ ਬੇਟਾ ਸੀਗਾ ਅਮਨਦੀਪ
ਬਹੁ ਇਧਰ।
ਔਰ ਇੱਕ ਸੁਲਤਾਨਵਿੰਡ ਦਾ ਬੇਟਾ ਸੀਗਾ ਕਰਨਦੀਪ। ਇਹ ਦੋਵੇਂ ਹੀ ਅੱਠ ਦਸ ਮਹੀਨੇ ਪਹਿਲਾਂ ਥਾਈਲੈਂਡ ਦੇ ਲਾਗੇ ਇੱਕ ਸ਼ਹਿਰ ਦੇਸ਼ ਹੈ ਲਾਓਸ, ਉੱਥੇ ਗਏ ਸੀਗੇ। ਔਰ ਇਹ ਇੱਕ ਰੈਸਟੋਰੈਂਟ ਕਮ ਹੋਸਟਲ ਉੱਥੇ ਉਹਦੇ 'ਚ ਕੰਮ ਕਰਦੇ ਸੀ। ਇੱਕ ਦਿਨ ਉੱਥੇ ਘਟਨਾ ਵਾਪਰ ਗਈ, ਕੋਈ ਜ਼ਹਿਰੀਲੀ ਚੀਜ਼ ਜਿਹੜੀ ਡਰਿੰਕ ਦੇ ਵਿੱਚ ਚਲੀ ਗਈ ਤੇ ਜਿਹੜੇ ਟੂਰਿਸਟ ਆਏ ਸੀ, ਕੋਈ ਖਾਣਾ ਖਾ ਕੇ ਗਏ, ਸੱਤ ਅੱਠ ਬੰਦਿਆਂ ਦੀ ਮੌਤ ਹੋ ਗਈ। ਉਹਦੇ 'ਚ ਇਹ ਆਪਣੇ ਦੋਵੇਂ ਬੱਚੇ ਤੇ ਜਿਹੜਾ ਹੋਸਟਲ ਦਾ ਰੈਸਟੋਰੈਂਟ ਦਾ ਮਾਲਕ ਸੀ, ਇਹਨਾਂ ਤਿੰਨਾਂ ਨੂੰ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਜਦੋਂ ਗ੍ਰਿਫਤਾਰ ਹੋਏ ਤੇ ਮੇਰੇ ਕੋਲ ਆਏ ਸਰਦਾਰ ਮਨਜੀਤ ਸਿੰਘ ਹੋਣੀ ਵੀ ਸਾਡਾ ਬੱਚਾ ਉੱਥੇ ਫੜਿਆ ਗਿਆ, ਉਹ ਤੇ ਦਿਹਾੜੀ ਲਾਉਣ ਗਿਆ ਸੀਗਾ। ਤੇ ਮੈਂ ਉਸੇ ਵੇਲੇ ਹੀ ਆਪਣੇ ਡਿਪਾਰਟਮੈਂਟ ਦੀ ਡਿਊਟੀ ਲਾ ਕੇ ਉੱਥੇ ਆਪਣੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ, ਹੋਮ ਮਿਨਿਸਟਰੀ ਨਾਲ ਸੰਪਰਕ ਕਰਕੇ ਦਿੱਲੀ, ਤੇ ਇਹਨਾਂ ਦੋਵਾਂ ਬੱਚਿਆਂ ਨੂੰ ਜਿਹੜਾ ਛਡਾਇਆ। ਅਜੇ ਉੱਥੇ ਮਤਲਬ ਜਾਂਚ ਚੱਲ ਰਹੀ ਸੀਗੀ, ਅਜੇ ਜੇਲ੍ਹ ਨਹੀਂ ਗਏ, ਪਰ ਜੇਲ੍ਹ ਜਾਣ ਵਾਲੇ ਸੀ। ਜੇ ਕਿਤੇ ਦੋ ਤਿੰਨ ਦਿਨ ਲੇਟ ਹੋ ਜਾਂਦੇ ਤੇ ਕੰਮ ਖਰਾਬ ਹੋ ਜਾਣਾ ਸੀਗਾ, ਨਹੀਂ ਤਾਂ ਉਹਨਾਂ ਤੇ ਐਡਾ ਵੱਡਾ ਪਰਚਾ ਹੋ ਜਾਣਾ ਕਿ ਹੋ ਸਕਦਾ ਉਹ ਅੱਠ ਦਸ ਸਾਲ ਵਿਚਾਰੇ ਬਾਹਰ ਹੀ ਨਾ ਆ ਸਕਦੇ। ਸੋ ਉੱਥੇ ਜਦੋਂ ਇਸ ਗੱਲ ਦੀ ਅਸੀਂ ਪੈਰਵਾਈ ਕੀਤੀ ਵੀ ਪਹਿਲੇ ਤੁਸੀਂ ਇਹਦੀ ਇਨਕੁਆਇਰੀ ਕਰੋ, ਉੱਥੋਂ ਦੀ ਗਵਰਨਮੈਂਟ ਨੂੰ ਰਿਕੁਐਸਟ ਕੀਤੀ ਵੀ ਜੇ ਤੇ ਸਾਡੇ ਬੱਚਿਆਂ ਦਾ ਕੋਈ ਕਸੂਰ ਹੈ ਫਿਰ ਇਹਨਾਂ ਨੂੰ ਸਜ਼ਾ ਦਿਓ, ਪਰ ਬਿਨਾਂ ਕਸੂਰ ਤੋਂ ਸਾਡੇ ਬੱਚਿਆਂ ਨੂੰ ਸਜ਼ਾ ਨਾ ਦਿੱਤੀ ਜਾਵੇ। ਉਹਨਾਂ ਨੇ ਜਾਂਚ ਕੀਤੀ ਔਰ ਜਾਂਚ ਤੋਂ ਬਾਅਦ ਉਹਨਾਂ ਨੇ ਸਾਡੇ ਦੋਵੇਂ ਬੱਚੇ ਜਿਹੜੇ ਉਹ ਛੱਡਤੇ ਔਰ ਬੱਚਿਆਂ ਨੇ ਬਾਹਰ ਆ ਕੇ ਆਪ ਕੱਲ੍ਹ ਇਹਨਾਂ ਨੂੰ ਕਾਲ ਕੀਤੀ ਕਿ ਸਾਡੀ ਰਿਹਾਈ ਹੋ ਗਈ ਹੈ ਥਾਣੇ ਦੇ ਵਿੱਚੋਂ ਤੇ ਅਸੀਂ ਬਚ ਗਏ ਜੇਲ੍ਹ ਜਾਣ ਤੋਂ। ਉਹ ਹੁਣ ਜਲਦੀ ਉਹਨਾਂ ਦਾ ਪਾਸਪੋਰਟ ਵਗੈਰਾ ਜਿਹੜੇ ਕੰਪਨੀ ਦੇ ਕੋਲ ਹੈ, ਉਹ ਪਾਸਪੋਰਟ ਲੈਣਗੇ। ਮੈਂ ਇਹਨਾਂ ਨੂੰ ਕਿਹਾ ਕਿ ਜੇ ਬਾਈ ਦੀ ਵੇ ਕੰਪਨੀ ਪਾਸਪੋਰਟ ਨਾ ਦਊਗੀ ਤੇ ਤੁਸੀਂ ਸਾਨੂੰ ਦੱਸਣਾ, ਮੈਂ ਉੱਥੇ ਇੰਡੀਅਨ ਐਮਬੈਸੀ ਨੂੰ ਕਹਿ ਕੇ ਉਹਨਾਂ ਨੂੰ ਪਾਸਪੋਰਟ ਜਿਹੜੇ ਆਪਾਂ ਲੈ ਦਾਂਗੇ ਤੇ ਉਹ ਆਪਣੇ ਘਰ ਜਿਹੜੇ ਵਾਪਸ ਆ ਜਾਣਗੇ। ਉਹ ਯੰਗ ਬੱਚੇ ਸੀਗੇ, ਇਹਨਾਂ ਦਾ ਇੱਕੋ ਇੱਕ ਬੱਚਾ ਸੀ ਚੌਵੀ ਸਾਲ ਦਾ, ਦੋਵੇਂ ਦੂਜਾ ਵੀ ਇੰਨੀ ਕੁ ਉਮਰ ਦਾ ਸੀਗਾ। ਉਹ ਦੇਖੋ ਇਕੱਲੇ ਇਕੱਲੇ ਬੱਚੇ ਜੇ ਜੇਲ੍ਹਾਂ 'ਚ ਫਸ ਜਾਣ ਤੇ ਕਿੰਨਾ ਔਖਾ ਹੋ ਜਾਂਦਾ। ਇੱਥੋਂ ਬੈਠਿਆ ਮਾਪਿਆਂ ਕੋਲੋਂ, ਮਾਪਿਆਂ ਨੇ ਤਾਂ ਪਹਿਲਾਂ ਹੀ ਪਿੰਡਾਂ ਦੇ ਵਿੱਚ ਲੋਕ ਜ਼ਮੀਨਾਂ ਵੇਚ ਕੇ ਭੇਜਦੇ ਆ, ਸ਼ਹਿਰਾਂ 'ਚ ਲੋਕ ਘਰਾਂ ਤੇ ਕਰਜ਼ਾ ਲੈ ਲੈਂਦੇ ਆ, ਬੈਂਕਾਂ 'ਚੋਂ ਲਿਮਟਾਂ ਲੈ ਲੈਂਦੇ ਆ, ਤੇ ਬਾਹਰਲੇ ਦੇਸ਼ਾਂ 'ਚ ਮੁੜ ਕੇ ਕਾਨੂੰਨੀ ਪੈਰਵਾਈ ਕਰਨੀ, ਵਕੀਲ ਕਰਨੇ, ਉਹ ਬਹੁਤ ਔਖਾ ਕੰਮ ਹੁੰਦਾ। ਸੋ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਕਿ ਸਰਕਾਰ ਤੁਹਾਡੇ ਨਾਲ ਹੈ, ਜੇ ਉਹਨਾਂ ਦੇ ਪਾਸਪੋਰਟਾਂ ਦੀ ਕੋਈ ਪ੍ਰੋਬਲਮ ਹੋਈ ਤਾਂ ਮੈਂ ਤੁਹਾਨੂੰ ਹੱਲ ਕਰਕੇ ਦਊਂਗਾ ਤੇ ਤੁਹਾਡੇ ਬੱਚੇ ਜਿਹੜੇ ਆ ਜਲਦੀ ਘਰ ਵਾਪਸ ਆ ਜਾਣਗੇ। ਮੈਂ ਇਸ ਕਰਕੇ ਸਰਦਾਰ ਮਨਜੀਤ ਸਿੰਘ ਜੀ ਦੇ ਘਰ ਆਇਆ ਸੀ।
ਸਰ, ਪਰਿਵਾਰ ਨੇ ਕੀ ਦਿੱਤਾ?
ਸਰ, ਇਹਨਾਂ ਨੂੰ ਕੰਡੀਸ਼ਨਲੀ ਬਰੀ ਕੀਤਾ ਗਿਆ ਹੈ ਜਾਂ ਕਿ ਅ, ਮਤਲਬ ਅ, ਪੂਰਨ ਤੌਰ ਤੇ ਬਰੀ ਕਰ ਦਿੱਤਾ ਗਿਆ, ਵੀ ਅਕੁਇਟ ਕਰ ਦਿੱਤਾ ਗਿਆ ਇਹਨਾਂ ਨੂੰ ਕੇਸ ਦੇ ਵਿੱਚ?
ਨਹੀਂ ਨਹੀਂ, ਇਹਨਾਂ ਨੂੰ ਕੁਇਟ ਕਰਤਾ, ਸ਼ਰਤ ਆ ਇਹਨਾਂ ਨੂੰ, ਮਤਲਬ ਹੁਣ ਇਹਨਾਂ ਦੀ ਕੋਈ ਕੇਸ ਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ।
ਇਨਵੋਲਵਮੈਂਟ ਨਹੀਂ ਹੈ।
ਅੱਛਾ ਸਰ, ਪਰਿਵਾਰ ਨੇ ਕੀ ਫਿਰ ਜਤਾਇਆ ਜਿਸ ਤਰ੍ਹਾਂ?
ਕੇਸ ਨਹੀਂ ਨਹੀਂ, ਪਰਿਵਾਰ ਤੇ ਆ ਦੇਖੋ, ਆਹ ਵੇਖੋ ਸਰਦਾਰ ਮਨਜੀਤ ਸਿੰਘ ਜੀ ਖੜੇ ਵਿਚਾਰੇ, ਇਹ ਸਿਲਾਈ ਦਾ ਕੰਮ ਕਰਦੇ ਆ, ਟੇਲਰ ਮਾਸਟਰ ਨੇ, ਬੜੇ ਮਿਹਨਤ ਕਰਦੇ ਆ ਵਿਚਾਰੇ, ਬੜੇ ਘਬਰਾਏ ਜਦੋਂ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਦਿਲ ਨਾ ਛੱਡੋ, ਕੋਈ ਨਹੀਂ, ਆਪਾਂ ਕੋਸ਼ਿਸ਼ ਕਰਦੇ ਆ, ਪੈਰਵਾਈ ਕਰਦੇ ਆ।
ਆਪ ਨਾਲ ਬੈਠਾ ਆ
ਤੇ ਵਿਚਾਰੇ ਜਦੋਂ ਬੱਚਿਆਂ ਦਾ ਫੋਨ ਆ ਗਿਆ ਤੇ ਇਹ ਤੁਹਾਨੂੰ ਲਾਜ਼ਮੀ ਜਿੱਦਾਂ ਇੱਕ ਬੱਚਾ ਬਈ ਬਾਹਰਲੇ ਦੇਸ਼ਾਂ 'ਚ ਜੇਲ੍ਹ 'ਚ ਫਸ ਜੇ ਕਿ ਕੇਸ 'ਚ ਫਸ ਜੇ ਤੇ ਮਾਂ ਪਿਓ ਨੂੰ ਤੇ ਉਸੇ ਵੇਲੇ ਵਿਚਾਰਿਆਂ ਨੂੰ ਰੋਟੀ ਖਾਣੀ ਔਖੀ ਹੋ ਜਾਂਦੀ ਹੈ।
ਕਿੰਨਾ ਟਫ ਸੀਗਾ ਜੀ ਇਸ ਤਰ੍ਹਾਂ?
ਬਹੁਤ ਜ਼ਿਆਦਾ ਟਫ ਸੀਗਾ। ਮਤਲਬ ਦੇਖੋ ਅੱਠ ਅੱਠ ਮੌਤਾਂ ਹੋਈਆਂ ਉੱਥੇ, ਮੈਨੂੰ ਐਮਬੈਸੀ ਵਾਲਿਆਂ ਦੱਸਿਆ ਕਿ ਅੱਠ ਨੌ ਮੌਤਾਂ ਹੋਈਆਂ ਜੀ, ਤੇ ਅੱਠ ਨੌ ਮੌਤਾਂ ਦੇ ਵਿੱਚ ਜੇ ਇਦਾਂ ਦਾ ਕੇਸ ਪੈ ਜੇ ਬੰਦੇ ਤੇ, ਤੇ ਸਾਧ ਉੱਥੋਂ ਨਿਕਲਣਾ ਕਿਤੇ ਸੌਖਾ।
ਇੱਧਰ ਦੇਖ।
ਦੂਜੀ ਗੱਲ ਹੈ ਕਿ ਬਾਹਰਲੇ ਦੇਸ਼ਾਂ 'ਚ ਦੇਖੋ ਆਪਾਂ ਅੰਮ੍ਰਿਤਸਰ ਬੈਠੇ, ਸਾਡੇ ਤੇ ਜੇ ਜਲੰਧਰ ਕੇਸ ਪੈ ਜੇ ਉੱਥੇ ਜਾ ਕੇ ਤਰੀਕ ਭੁਗਤਣੀ ਔਖੀ ਹੋ ਜਾਂਦੀ, ਉੱਥੇ ਜਾ ਕੇ ਵਕੀਲ ਲੱਭਣਾ ਔਖਾ ਹੋ ਜਾਂਦਾ। ਤੇ ਬਾਹਰਲੇ ਦੇਸ਼ਾਂ 'ਚ ਤੁਸੀਂ ਵਕੀਲ ਕਰਨਾ, ਬਾਹਰਲੇ ਦੇਸ਼ਾਂ 'ਚ ਜਾ ਕੇ ਆਪਣੇ ਪੁੱਤ ਦੀ ਪੈਰਵਾਈ ਕਰਨੀ, ਉਹ ਇੰਨਾ ਸੌਖਾ ਕੰਮ ਨਹੀਂ ਹੈ। ਸੋ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਗੁਰੂ ਰਾਮਦਾਸ ਜੀ ਦਾ ਕਿ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਦੋਵੇਂ ਬੱਚੇ ਸਾਡੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਸੀਗੇ, ਦੋਵੇਂ ਵਾਪਸ ਆ ਰਹੇ ਆ ਔਰ ਦੋਵੇਂ ਮਤਲਬ ਤੰਦਰੁਸਤ ਤੇ ਸਹੀ ਸਲਾਮਤ ਤੇ ਬਿਨਾਂ ਕਿਸੇ ਕੇਸ ਤੋਂ ਵਾਪਸ ਆ।
ਸਰ, ਉੱਥੇ ਕਿਸੇ ਸੰਸਥਾਵਾਂ ਦੀ ਵੀ ਹੈਲਪ ਲਈ ਗਈ, ਕਿੱਥੇ ਵਕੀਲ ਕੀਤੇ ਗਏ, ਕਿਸ ਤਰ੍ਹਾਂ ਦਾ ਥੋੜਾ ਜਿਹਾ ਪ੍ਰੋਸੈਸ ਥੋੜਾ ਜਿਹਾ ਦੱਸੋਗੇ?
ਨਹੀਂ ਨਹੀਂ, ਅਸੀਂ ਉੱਥੇ ਸਾਰੀ ਟੋਟਲ ਜਿਹੜੀ ਇੰਡੀਅਨ ਐਮਬੈਸੀ ਦੇ ਥਰੂ ਆਪਣੀ ਮਤਲਬ ਐਮਬੈਸੀ ਜਿਹੜੀ ਉਹਦੇ ਥਰੂ ਸਾਡੇ ਐਮਬੈਸੀ ਦਾ ਸਟਾਫ ਬਹੁਤ ਟੌਪ ਦਾ ਸੀਗਾ, ਉਹਨਾਂ ਨੇ ਸਾਰਿਆਂ ਨੇ ਪੈਰਵਾਈ ਕੀਤੀ ਔਰ ਮੈਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਮੰਤਰੀ ਸਾਹਿਬ ਘਬਰਾਓ ਨਾ ਤੁਸੀਂ। ਮੈਂ ਉਹਨਾਂ ਨੂੰ ਦੱਸਿਆ ਕਿ ਯਾਰ ਇੱਦਾਂ ਇਕੱਲੇ ਇਕੱਲੇ ਬੱਚੇ ਆ ਤੇ ਕੇਸ 'ਚ ਫਸ ਗਏ ਤਾਂ ਬਹੁਤ ਔਖਾ ਹੋਊਗਾ। ਬੜੇ ਉੱਥੇ ਸਾਡੇ ਐਮਬੈਸਡਰ ਨੇ ਬਹੁਤ ਮਦਦ ਕੀਤੀ ਸਾਡੀ।
ਠੀਕ ਹੈ ਜੀ, thank you.
ਹਾਂ
ਤਗੜੀ ਹੋ ਰਹੀ ਹੈ, ਕੀ ਕਾਰਨ ਹੈ?
ਹਾਂਜੀ ਜੀ,
ਕਿੰਨੇ ਕੁ ਕੌਂਸਲਰ ਤੁਹਾਡੀ ਰੇਂਜ ਚ ਆ ਗਏ ਹੁਣ ਤੱਕ?
ਕੀ ਹੈ ਕੀ ਮਾਜਰਾ, ਜਰਾ ਖੁੱਲ ਕੇ ਗੱਲ ਕਰ ਲਓ। ਹਾਂਜੀ, ਦੱਸੋ ਜੀ।
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ।
ਅਸੀਂ ਲੈ ਦੇ ਕਿੱਥੇ ਆ?
ਹਾਂ, ਆਮ ਆਦਮੀ ਪਾਰਟੀ
ਨਹੀਂ ਸਹੀ, ਸਾਨੂੰ ਕੋਈ ਦਿੱਤਾ ਜੀ, ਸਾਨੂੰ ਕੋਈ ਦਿੱਤਾ ਜੀ, ਜਿਹਦੇ ਕੋਲ ਜਿਹਨੂੰ ਲੈ ਰਹੇ ਹੋ ਜਿਹਦੇ ਕੋਲੋਂ।
ਸਾਡੇ ਕੋਲ ਪੱਚੀ ਲੱਖ ਦਾ ਹੀ ਨਹੀਂ ਵੇਖਿਆ ਅਜੇ ਤੱਕ। ਸਾਡੇ ਕੋਲ ਸਾਰਾ ਅਸੀਂ ਤੇ ਪੱਚੀ ਲੱਖ ਸਾਰੀ ਉਮਰ ਨਹੀਂ ਵੇਖਿਆ ਕਿਸੇ ਨੂੰ ਦੇਣਾ ਕਿੱਥੋਂ। ਸਮਝਦੇ ਕਿ ਦੀ ਗੱਲ? ਆਮ ਆਦਮੀ ਪਾਰਟੀ ਦੇ ਆਗੂ ਵੀ, ਵਰਕਰ ਵੀ ਸਭ ਗਰੀਬ ਘਰਾਂ ਵਾਲੇ ਆ। ਇਹ ਕਾਂਗਰਸ ਦੀਆਂ ਅਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਰਹੇ, ਨਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ, ਤੁਸੀਂ ਅਗਲੀ ਗੱਲ ਨਾ ਮੈਨੂੰ ਪੁੱਛਿਓ, ਇੱਕ ਗੱਲ ਪੱਕੀ ਆ ਕਿ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣੂ।
ਲੇਕਿਨ ਹੁਣ ਤੱਕ ਕਿੰਨੇ ਕੁ ਆ ਗਏ ਆ?
ਕਿੰਨੇ ਕਿੰਨੇ ਕਿੰਨੇ
ਆਪਣੇ ਕਿੰਨੀ ਗਿਣਤੀ ਕਹਿ ਲਈਏ, ਕਿੰਨੀ ਗਿਣਤੀ ਕਹਿ ਲਈਏ ਆਪਣੇ ਨਾਲ
ਕਿੰਨੇ ਕੌਂਸਲਰ ਆ ਚੁੱਕੇ ਆ?
ਕਿੰਨੇ ਕੌਂਸਲਰ ਤੁਹਾਡੀ ਰੇਂਜ ਚ ਆ ਗਏ ਆ?
ਹੈਗੇ ਨੇ ਕੋਈ ਇਸ ਵੇਲੇ? ਪਹਿਲੇ ਤਾਂ ਅਠੱਤੀ ਦੀ ਆਵਾਜ਼ ਆਈ ਸੀ, ਹੁਣ ਕਿੰਨੇ ਨੇ?
ਇਹ
ਨਹੀਂ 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 ਨਹੀਂ, ਸਾਡੇ ਕੋਲ ਇਸ ਵੇਲੇ ਟੋਟਲ ਅਠੱਤੀ ਹੈ, ਕਾਂਗਰਸ ਕੋਲ ਚਾਲੀ ਹੈ।
ਹਾਂਜੀ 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 ਹਾਂਜੀ।
ਐਵੇਂ ਮਾੜਾ ਜਿਹਾ ਫਰਕ ਰਹਿ ਗਿਆ। ਉਹ ਵੀ ਉਹ ਵੀ ਜਿਹੜਾ
ਕਦੋਂ ਕਦੋਂ ਤੱਕ ਨਿਕਲ ਜਾਏਗਾ ਫਰਕ?
ਸਰ, ਦਿੱਲੀ ਕਿੰਨੀ ਕੁ ਦੂਰ ਹੈ?
ਦਿੱਲੀ ਕੋਈ ਜ਼ਿਆਦਾ ਦੂਰ ਨਹੀਂ, ਦਿੱਲੀ ਨੇੜੇ ਹੀ ਆ। ਤੇ ਆਪਾਂ ਮਤਲਬ ਬਣਾਵਾਂਗੇ, ਪਰ ਆਪਾਂ ਵਧੀਆ ਮੇਅਰ ਅੰਮ੍ਰਿਤਸਰ ਸ਼ਹਿਰ ਨੂੰ ਦਿਆਂਗੇ, ਜਿਹੜਾ ਸ਼ਹਿਰ ਦਾ ਵਧੀਆ ਵਿਕਾਸ
ਕਦੋਂ ਕਦੋਂ
Sir,
ਕਰੇ।
ਕਦੋਂ ਤੱਕ, ਕਦੋਂ ਤੱਕ?
notification?
ਨੋਟੀਫਿਕੇਸ਼ਨ ਕਦੋਂ ਤੱਕ ਸਰ ਜਾਰੀ ਹੋਏਗਾ ਜੀ?
ਮੈਂ ਕਿਹਾ ਜਿੱਦਾਂ ਤੁਸੀਂ ਕਹਿ ਤਾ ਵੀ ਮੇਅਰ ਬਣਾ ਦਿਓ, ਉਦੋਂ ਹੀ ਬਣਾ ਦਾਂਗੇ।
Sir, notification.
ਨਹੀਂ, ਕਹਿੰਦੇ ਛੱਬੀ ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ,
ਮੈਂ ਕਿਹਾ ਵੇਖੀ ਜਾਓ, ਤੁਸੀਂ ਕਹੋ ਤੁਸੀਂ ਵੀ ਬਣਾ ਦਿਓ, ਵੇਖਿਓ ਬਣਦਾ ਕਿ ਨਹੀਂ ਬਣਦਾ।
ਬਣਾ ਦਿਓ।
ਬਣਾ ਦਿਆਂਗੇ
ਨੋਟ
ਸਨ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਵੱਲੋਂ ਵੀ ਕਿਹਾ ਗਿਆ ਹੈ।
ਬਣ ਜੂਗਾ, ਜਲਦੀ ਬਣ ਜੂਗਾ।
ਗੱਲ ਕਰ ਕਰ।
ਅੰਕੜਾ ਕਿਵੇਂ ਪੂਰਾ ਹੋਏਗਾ?
ਫਰਕ ਕਦੋਂ ਪੂਰਾ ਹੋਏਗਾ?
ਕਿਉਂਕਿ ਛਿਆਲੀ ਦਾ ਅੰਕੜਾ ਚਾਹੀਦਾ ਹੈ, ਹਾਲੇ ਵੀ ਤੁਸੀਂ ਕਹਿ ਰਹੇ ਹੋ ਅਠੱਤੀ ਹੈ।
ਉਹ ਪਾਪਾ ਜੀ, ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਬਣਾਵਾਂਗੇ, ਬਿਨਾਂ ਅੰਕੜੇ ਤੋਂ ਥੋੜਾ ਬਣਾਉਣਾ।
ਨਹੀਂ, ਕਾਂਗਰਸੀ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਆਉਣ ਵਾਸਤੇ,
ਲੱਗਦਾ ਕਿ ਟਾਈਮ ਲੱਗੇਗਾ ਜੀ ਹਜੇ।
ਉਹ ਜਿਹੜਾ ਕੋਈ ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ 'ਚ ਆ, ਅਕਾਲੀ ਦਲ 'ਚ ਆ, ਬੀਜੇਪੀ 'ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ। ਕੋਈ ਪਾਰਟੀਆਂ ਸਾਰੀਆਂ ਥੋੜ੍ਹੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮ੍ਰਿਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਇੱਕ ਦਾ ਸਹਿਯੋਗ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ ਦੋ ਤਿੰਨ ਦਿਨ ਚ ਪਤਾ ਲੱਗ ਜਾਊਗਾ। ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿ ਰਿਹਾ।
ਅੱਛਾ ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ ਹੈਗੇ?
ਮੈਂ ਕਿਹਾ
ਕਰ ਦਿਓ,
ਉਹ
ਥੋੜਾ ਜਿਹਾ ਦੱਸ ਦਿਓ ਨਾ।
ਕਰ ਦਿਓ,
ਕਿਉਂ
ਮੁਸ਼ਕਲ ਆ ਰਹੀ ਹੈ ਜੀ ਤੁਹਾਨੂੰ?
ਬਿੱਲੀ ਥੈਲੇ ਚੋਂ ਬਾਹਰ
ਕਿਉਂ ਉਹਨਾਂ ਨੂੰ ਤੁਸੀਂ
ਨਹੀਂ,
ਕੱਢ ਦਿਓ,
ਉਹ ਕਿਉਂ ਏਦਾਂ ਕਰਦੇ ਤੁਸੀਂ?
ਇੱਕ ਮਿੰਟ, ਇੱਕ ਮਿੰਟ, ਨਹੀਂ ਕੀ ਕੀ
ਬਿੱਲੀ ਥੈਲੇ ਚੋਂ ਬਾਹਰ ਕੱਢ ਦਿਓ।
ਉਹ ਦੇਖੋ ਮੇਰਾ
ਸਰ, ਮੇਨ ਦਾਰੋਮਦਾਰ ਭਾਜਪਾ ਤੇ ਵੀ ਹੈਗਾ।
ਇੱਕ ਮਿੰਟ, ਇੱਕ ਮਿੰਟ, ਨਹੀਂ ਯਾਰ, ਇੱਕ ਮਿੰਟ, ਕਿੰਨੇ ਕੁ ਸੰਪਰਕ 'ਚ ਹੈਗੇ ਤੁਹਾਡੇ?
ਦੇਖੋ ਦੇਖੋ ਅਠੱਤੀ ਦੇ ਹੋ ਗਏ ਸਾਡੇ, ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ।
ਹਾਂਜੀ, ਹੂੰ,
ਅਸੀਂ ਇਦਾਂ ਦੀ ਉਹ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲਿਆਓ ਇਹਨੂੰ ਲਿਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝਦੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ, ਪਰ ਮੇਅਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ ਨਾ।
ਅੱਛਾ, ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰ ਚੁੱਕੇ?
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮ ਐਲ ਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ, ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਹਾਂ ਸਮਾਜਿਕ ਤੌਰ
ਹੂੰ, ਨਹੀਂ, ਜਿਹੜੇ ਕੌਂਸਲਰ
ਪਰ ਫਿਰ ਲੇਟ ਕਿਉਂ ਹੋ
ਤੇ।
ਨਹੀਂ, ਫਿਰ ਦੇਰੀ
ਰਿਹਾ ਜੀ?
ਉਹ ਤੁਹਾਨੂੰ ਪਾਰਟੀ
ਨਹੀਂ ਹੋਣੀ
ਤੁਹਾਡੇ ਇੰਨੇ ਮਿੱਤਰ
ਜੁਆਇਨ
ਚਾਹੀਦੀ ਫਿਰ ਤਾਂ,
ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਕਰਨ ਵਾਸਤੇ, ਜੁਆਇਨ ਕਰਨ ਵਾਸਤੇ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨਦੇ ਆ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਧਾਲੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ,
ਨਹੀਂ, ਪਰ ਕਾਂਗਰਸ ਨੇ
ਹੈਂ, ਨਹੀਂ ਨਹੀਂ, ਬਲਾਸਟ ਜਿਹੜੇ ਹੋਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ।
ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ ਅੱਠ ਦਸ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ।
ਹੁਣ ਕੱਲ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜੇ ਜਾਣ।
ਅੱਛਾ, ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ ਪੰਜਾਹ ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ
ਇਹ ਰਾਜਾ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਉਹਨਾਂ ਨੂੰ। ਪ੍ਰਤਾਪ ਬਾਜਵੇ ਨੇ, ਪ੍ਰਤਾਪ
ਰਾਜਾ ਵੜਿੰਗ ਨੇ ਰਾਜਾ ਵੜਿੰਗ ਆਏ ਸੀ ਇੱਥੇ,
ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ।
ਬਾਜਵਾ ਤੇ ਰਾਜਾ
ਪ੍ਰਤਾਪ ਬਾਜਵਾ ਆਏ ਸੀ ਜੀ।
ਪ੍ਰਤਾਪ ਬਾਜਵਾ ਨੂੰ ਪੁੱਛੋ ਉਹਨਾਂ ਕਿੰਨੇ ਆ। ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ। ਪਹਿਲਾਂ ਮੈਨੂੰ ਸੁਣ ਲਓ ਗੱਲ, ਸੱਤ ਸੱਤ ਧੜੇ ਉਹਨਾਂ ਦੇ।
ਉਹ ਕਹਿੰਦੇ ਧੜੇਬੰਦੀ ਕੋਈ ਨਹੀਂ ਹੈ।
ਕੋਈ ਕਹਿੰਦਾ ਜੀ ਅਹ ਮੇਰੇ ਕੋਲ ਅਹ ਮੇਰੇ ਕੋਲ ਚਾਲੀ ਆ, ਕੋਈ ਕਹਿੰਦਾ ਮੇਰੇ ਕੋਲ ਪੰਜਾਹ ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇੱਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ। ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ। ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੂ।
ਹੁਣ ਦਿੱਲੀ 'ਚ ਕੀ ਸਥਿਤੀ ਹੈ?
ਸਰ, ਜਿੰਨੇ ਜਿਹੜੇ।
ਦਿੱਲੀ
ਦਿੱਲੀ 'ਚ ਕੀ
ਦਿੱਲੀ ਵੀ ਗੇੜਾ ਮਾਰ ਕੇ ਆਏ ਹੋ?
ਜਿੱਤਾਂਗੇ, ਜਿੱਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ।
ਦਿੱਲੀ 'ਚ ਤੁਸੀਂ ਹੋ ਕੇ ਆਏ ਹੋ?
ਓਕੇ। ਧਾਲੀਵਾਲ ਹੁਣਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਅਗਰ ਮੇਅਰ ਬਣੇਗਾ ਤਾਂ ਉਹਨਾਂ ਦੀ ਹੀ ਪਾਰਟੀ ਦਾ ਬਣੇਗਾ ਔਰ ਕਰੀਬ ਅਠੱਤੀ ਜਿਹੜੇ ਕੌਂਸਲਰ ਨੇ ਉਹਨਾਂ ਕੋਲੋਂ ਆਲਰੇਡੀ ਮੌਜੂਦ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਦਿੱਲੀ ਜਿੱਤਣ ਦੀ ਗੱਲ ਜਿਹੜੀ ਹੈ ਉਹ ਵੀ ਜ਼ਰੂਰ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਵੱਲੋਂ ਕੀਤੀ ਗਈ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਅ, ਜੋ ਦਿੱਲੀ ਹੈ ਉਸ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਹਾਸਲ ਜ਼ਰੂਰ ਕਰੇਗੀ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਹ ਨੌਜਵਾਨ ਜੋ ਕਿ ਵਿਦੇਸ਼ ਦੀ ਧਰਤੀ ਤੇ ਫਸੇ ਨੇ ਕਦੋਂ ਤੱਕ ਵਾਪਸ ਆਉਂਦੇ ਨੇ ਤੇ ਜਿਸ ਤਰ੍ਹਾਂ ਦੇ ਉਹਨਾਂ ਤੇ ਇਲਜ਼ਾਮ ਲੱਗੇ ਨੇ ਉਹ ਕਿੱਥੇ ਤੱਕ ਸੱਚ ਹੋ ਪਾਉਂਦੇ। ਕੈਮਰਾ ਪਰਸਨ ਵਜਦਰਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।